ਵਾਇਕੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਅੱਜ ਖਬਰ ਅਮਰੀਕਾ ਦੇ ਸਰਕਾਰ ਵੱਲੋਂ ਦਿੱਤੀ ਗਈ ਹੈ ਕਿ ਉਸ ਸਰਕਾਰ ਵੱਲੋਂ ਫੌਜ ਦੇ ਅੰਦਰ ਕਿਸੇ ਨੂੰ ਦਾੜੀ ਰੱਖਣ ਦੀ ਇਜਾਜ਼ਤ ਨਹੀਂ ਹੋਏਗੀ ਇਹਦਾ ਜਾਣਕਾਰੀ ਮਿਲੀ ਹੈ ਕਿ ਉਸ ਦਾ ਸਭ ਤੋਂ ਪਹਿਲਾ ਮੋਢਲਾ ਅਸਰ ਜਿਹੜਾ ਬਹੁਤ ਸਿੱਖਾਂ ਤੇ ਪਏਗਾ ਮੁਸਲਮਾਨਾਂ ਤੇ ਜਾਂ ਜੋ ਦੀ ਲੋਕਾਂ ਤੇ ਪਏਗਾ ਇਹ ਖਬਰ ਬਹੁਤ ਮਾੜੀ ਹੈ ਅਸੀਂ ਇਸ ਨੂੰ ਗੰਤ ਕਰਾਰ ਦਿੰਦੇ ਹਾਂ ਕਿ ਕਿ ਇੱਕ ਲੋਕਤੰਤਰ ਆ ਮਲੇਂਗਾ ਦੇਸ਼ ਜਿਹੜਾ ਕਿ ਕਿਸੇ ਵੀ ਧਰਮ ਦੇ ਅਕੀਦੇ ਨੂੰ ਉਹਦੀ ਮਰਜ਼ਾ ਦਾ ਨੂੰ ਉਹਦਾ ਸਨਮਾਨ ਦੇਣਾ ਬੰਦਾ ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਇਸ ਦਾ ਸੱਤ ਨੂੰ ਉਸ ਲਵਾਂਗੇ ਉਸ ਤੋਂ ਪਹਿਲਾਂ ਅਸੀਂ ਅਮਰੀਕਾ ਦੇ ਵਿੱਚ ਸਿੱਖ ਸੰਸਥਾਵਾਂ ਜਿਹੜੀਆਂ ਉਹਨਾਂ ਦੇ ਨਾਲ ਤਾਲ ਮਿਲ ਕਰਕੇ ਇਸ ਦੇ ਅਸਲ ਜਾਣਕਾਰੀ ਜਰੂਰ ਲਵਾਂਗੇ ਜਿਹਦੇ ਵਿੱਚ ਜਿਹੜੀ ਜਾਣਕਾਰੀ ਮਿਲਿਆ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਦੇ ਲਈ ਨਹੀਂ ਜੀ ਕਿਸੇ ਨੂੰ ਕੋਈ ਲੋੜ ਪਵੇ ਤਾਂ ਉਹ ਆਪਣੀ ਜਿਹੜੀ ਆਚਾਰਾ ਜੋਈ ਕਰ ਸਕਦਾ ਜਿਸ ਦੇ ਉੱਤੇ ਟਿੱਪਣੀ ਕਰ ਸਕਦਾ ਪਰ ਉਹਦੇ ਬਾਪੂ ਵੀ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਸਰਕਾਰ ਵੱਲੋਂ ਜਿਹੜਾ ਨਵਾਂ ਨਿਜ਼ਾਮ ਆਇਆ ਉਹਦੇ ਵੱਲੋਂ ਪੰਜਾਬ ਦੇ ਡਿਪੋਰਟ ਕਰਕੇ ਭੇਜੇ ਨੌਜਵਾਨਾਂ ਦੇ ਨਾਲ ਸਿਰਾਂ ਤੋਂ ਪੱਗਾਂ ਉਤਾਰ ਦਿੱਤੀਆਂ ਹੱਤੜੀਆਂ ਇਥੋਂ ਤੱਕ ਕਿ ਬੜੀ ਉਮਰ ਦਾ ਰਾਜ ਮਾਤਾ ਜਿਹਨੂੰ ਰਿਪੋਰਟ ਕੀਤਾ ਗਿਆ ਅੱਜੜੀਆਂ ਲੱਗ ਗਈ ਇਸ ਤਰ੍ਹਾਂ ਦੀਆਂ ਖਬਰਾਂ ਉਥੋਂ ਦੇ ਟਰੱਕ ਮੈਂ ਆਪਣਿਆਂ ਦੇ ਨਾਲ ਪੇਸ਼ ਕਰਦਾ ਇਹ ਮਾੜੀਆਂ ਖਬਰਾਂ ਨਹੀਂ ਤੁਸੀਂ ਇਸ ਗੱਲ ਜਿਵੇਂ ਨਿੰਦਾ ਵੀ ਕਰਦੇ ਆ ਤੇ ਅਸੀਂ ਚਾਹਾਂਗੇ ਕਿ ਅਮਰੀਕਾ ਜਿਹੜਾ ਇੱਕ ਲੋਕਤੰਤਰੀ ਦੇਸ਼ ਆ ਉਹ ਕਿਸੇ ਵੀ ਧਾਰਮਿਕ ਭਾਵ ਦਾ ਉਹਨਾਂ ਦੇ ਨਾਲ ਫਰਵਾਣ ਨਾ ਕਰੇ ਉਹ ਭਾਵੇਂ ਕਿਤੇ ਵੀ ਸਾਧ ਦੇ ਉੱਤੇ ਕੋਈ ਨੌਕਰੀ ਕਰਦਾ ਹੋਵੇ ਕਿਉਂਕਿ ਜਿੰਨੇ ਵੀ ਲੋਕ ਉਥੇ ਵਸ ਰਹੇ ਨੇ ਭਾਵੇਂ ਸਿੱਖ ਨੇ ਉਹਨਾਂ ਦਾ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵੱਡਾ ਰੋਲ ਆ ਉਥੇ ਉਹਨਾਂ ਦਾ ਬੜਾ ਸਤਿਕਾਰ ਕਰਦੇ ਹਾਂ ਤੋਂ ਇਸ ਗੱਲ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕੀ ਸਿੱਖ ਸੰਸਥਾ ਨਾਲ ਦੇ ਨਾਲ ਤਾਲਮਿਲ ਕਰਕੇ ਇਹਦੇ ਬਾਰੇ ਅਗਲੀ ਗੱਲ ਜਰੀ ਹੈ ਉਹ ਕਾਰਵਾਈ ਕਰਨ ਦੀ ਅਸੀਂ ਕਾਰ